ਖੰਨਾ ਦੀ ਵੇਚੋ ਉਸ ਵੇਲੇ ਸਨਸਨੀ ਫੈਲ ਗਈ ਜਿੱਥੇ ਨੈਸ਼ਨਲ ਹਾਈਵੇ ਤੇ ਸਥਿਤ ਬਾਸ ਸਟੈਂਡ ਦੇ ਸਾਹਮਣੇ ਪੁਲ ਤੇ ਤੇਲ ਨਾਲ ਭਰੇ ਟੈਂਕਰ ਨੂੰ ਅਚਾਨਕ ਅੱਗ ਲੱਗ ਗਈ ਇਸ ਘਟਨਾ ਤੋਂ ਬਾਅਦ ਅੱਗ ਦੀਆਂ ਲਪਟਾਂ ਦੂਰ ਦੂਰ ਤੱਕ ਫੈਲ ਗਈਆਂ ਘਟਨਾ ਦਾ ਪਤਾ ਲੱਗਦਿਆਂ ਹੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਮੌਕੇ ਤੇ ਪਹੁੰਚੀਆਂ ਅਤੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਕੀ ਨਾਮ ਹੈ ਜੀ ਤੁਹਾਡਾ ਤੇ ਇਹ ਡੀਲਰ ਟੈਂਕਰ ਸੀਗਾ ਕਿ ਕਿਦਾਂ ਹੋਇਆ ਹਾਦਸਾ ਕਿਦਾਂ ਹੋਇਆ ਗਾਏ ਆ ਗਈਆਂ ਹਾਂਜੀ ਗਾਏ ਆ ਗਈਆਂ ਗਾਂ ਆ ਗਈ ਅੱਗੇ ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀਗੇ ਇਹ ਜਲਦੋਂ ਗੁਰਿੰਦਰ ਕਣ ਜਾ ਰਹੇ ਤੇ ਇਹ ਚ ਪੈਟਰੋਲ ਸੀ ਜਾਂ ਡੀਜ਼ਲ ਸੀਗਾ 6000 ਲੀਟਰ ਡੀਜ਼ਲ 6000 ਪੈਟਰੋਲ ਕਿਦਾਂ ਜਿਹੜਾ ਟੈਂਕਰ ਪਲਟੀ ਹੋ ਗਿਆ ਉਸ ਤੋਂ ਬਾਅਦ ਤੁਸੀਂ ਕਿਦਾਂ ਜਾਣ ਕਿਦਾਂ ਬਚੀ ਤੁਹਾਡੀ ਸੌਧਰ ਲੋਕਾਂ ਨੇ ਕੱਢੇ ਸੀ ਇਸੇ ਪੰਨੇ ਅੱਛਾ ਕਾਰਨ ਆਨੇ ਤੇ ਨਾਲ ਦੀ ਨਾਲੇ ਅੱਗ ਲੱਗ ਗਈ ਸੀਗੀ ਦਾ ਬੱਸ ਬਹੁਰੇ ਨਾ ਮੇਰੀ ਪੈਂਟਰ ਨੂੰ ਵੀ ਸੇਖ ਲੱਗ ਗਿਆ ਮੈਂ ਪਾਈ ਗਿਆ ਕਿਦਾਂ ਹਲਾਕ ਕਿਦਾਂ ਹੁਣ ਤੋਂ ਦੀ ਸੇਤ ਕਿਦਾਂ ਆਇਆ ਠੀਕ ਆ ਜੋ ਤੇ ਕਿੱਥੋਂ ਦੀ ਕਿੱਥੇ ਜਾ ਰਹੇ ਸੀ ਜੀ ਜਲੰਧਰ ਤੋਂ ਆ ਰਹੇ ਸੀਗਾ ਜੀ ਉੱਥੇ ਮਲੌਰ ਰੋਡ ਤੇ ਗੋਬਿੰਦ ਪੰਪ ਠੀਕ ਆ ਜੀ ਹੈ ਕਿਸ ਚੀਜ਼ ਦਾ ਸੀਗਾ ਜੀ ਕੀ ਵਿੱਚ ਕੀ ਸੀ ਉਹ ਦਾ ਫਲਟਰ ਪੈਟਰੋਲ ਤੇ ਡੀਜ਼ਲ ਸੀ 6000 ਲੀਟਰ ਡੀਜ਼ਲ ਖੇਗਾ ਪੁੱਛੋ ਇਹਨੂੰ ਫਾਇਰ ਜਦੋਂ ਹੋਈ ਇਸ ਬੰਦੇ ਨੇ ਜਰਾ ਮੁਸਤਦੀ ਦੇ ਨਾਲ ਇਹਨੂੰ ਪਲਟਣ ਦੀ ਕੋਸ਼ਿਸ਼ ਕੀਤੀ ਵੀ ਵੱਡਾ ਹਾਸਾ ਨਾ ਹੋਵੇ ਉਹਨੇ ਆਪਣੀ ਸਮਝਦਾਰੀ ਨਾਲ ਇਹਨੂੰ ਪਲਟਤਾ ਕਿ ਵੱਡਾ ਹਾਸਾ ਨਾ ਹੋ ਜਾਈਏ ਜੇ ਅੱਗੇ ਜਾਂਦਾ ਤਾਂ ਪਲਟ ਸਕਦਾ ਸੀ ਕੋਈ ਇੰਡੀ ਕਨਫਰਮੇਸ਼ਨ ਮੇਰੇ ਚੱਲਿਆ ਕਿਤੋਂ ਆਈ ਥਿੰਕ ਪਿੱਛੇ ਲੁਧਿਆਣੇ ਵਾਲੀ ਸਾਈਡ ਤੋਂ ਆ ਰਿਹਾ ਸੀ ਇਸ ਤਰ੍ਹਾਂ ਗਵਿੰਦਗੜ੍ਹ ਵੱਲ ਜਾ ਰਿਹਾ ਸੀਗਾ ਇਹਨਾਂ ਵੱਡਾ ਹਾਸਾ ਹੋਣ ਤੋਂ ਬਚਾਅ ਹੋ ਗਿਆ ਸਰ ਕੀ ਇਹਦੇ ਚ ਪੈਟਰੋਲ ਸੀ ਜਾਂ ਡੀਜ਼ਲ ਆਇਲ ਕੇਰੋਸਿਨ ਆਇਲ ਸੀ ਇਹਦੇ ਚ ਅੱਛਾ ਹਾਂਜੀ ਹਾਂਜੀ ਬਲਾਸਟ ਨਹੀਂ ਹੋਇਆ ਸਾਡੀ ਫਾਇਰ ਬਿਗਟ ਦੀਆਂ ਟੀਮਾਂ ਗਵਿੰਦਗੜ੍ਹ ਤੋਂ ਸਮਰਾਲੇ ਕੰਟਰੋਲ ਕਰ ਲਿਆ ਕਿ ਨੂੰ ਕੋਈ ਵੱਡਾ ਹਾਸਾ ਹੋਣ ਤੋਂ ਬਚਾ ਹੋ ਗਿਆ ਕਿੰਨੀਆਂ ਕਿ ਫਾਇਰ ਬ੍ਰੀਡ ਦੀਆਂ 6 ਫਾਇਰ ਟੈਂਡਰ ਸਾਡੇ ਕੋਲ ਆ ਚੁੱਕੇ ਇੱਥੇ ਔਰ 6 ਦੀਆਂ 6 ਥੋੜੇ ਸਾਹਮਣੇ ਖੜੀਆਂ ਨੇ ਦੋ ਸਮਰਾ ਇੱਕ ਸਮਰਾਲਾ ਦੋ ਗੋਵਿੰਦਗੜ ਇੱਕ ਖੰਨ ਦੋ ਖੰਨੇ ਦੀਆਂ ਹੁਣ ਕੀ ਹਾਲਾਤ ਕੰਟਰੋਲ ਹੈ ਤੁਸੀਂ ਦੇਖ ਰਹੇ ਹੋ ਪਿੱਛੇ ਅੱਗ ਬਿਲਕੁਲ ਕੰਟਰੋਲ ਹੈ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਮਾਲੀ ਹੋਇਆ ਜਾਨੀ ਕੋਈ ਨੁਕਸਾਨ ਨਹੀਂ ਹੋਇਆ ਯਾ ਸਰ ਆਸਪਾਸੇ ਕੋਈ ਟ੍ਰੈਫਿਕ ਵਗੈਰਾ ਕੋਈ ਨਹੀਂ ਨੋ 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 ਕੋਈ ਟ੍ਰੈਪ ਨਹੀਂ ਹੋਈ ਗੱਡੀ ਸਭ ਲੋਕ ਟ੍ਰੈਫਿਕ ਚੋਂ ਨਿਕਲ ਗਏ ਜਦੋਂ ਅੱਗ ਲੱਗੀ ਸਾਰੇ ਨਿਕਲ ਗਏ ਕੋਈ ਹਾਸਾ ਨਹੀਂ ਹੋਇਆ ਸਾਡੀ ਮਾਨਯੋਗ ਐਸਐਸਪੀ ਸਾਹਿਬ ਐਸਟੀਐਮ ਸਾਹਿਬ ਈਓ ਸਾਹਿਬ ਸਾਰੇ ਇੱਥੇ ਪ੍ਰਸ਼ਾਸਨ ਪਹੁੰਚ ਚੁੱਕਿਆ ਹੈ ਕੰਟਰੋਲ ਚਲੋ ਪਿੱਛੋਂ ਵਾਹਨ ਵਗੈਰਾ ਜਿਹੜੇ ਆ ਰਹੇ ਸੀ ਉੱਪਰ ਹਾਈਵੇ ਦੇ ਉੱਤੇ ਜੋ ਵਾਹਨ ਪੁਸਤਾ ਪਿੱਛੇ ਹੀ ਰੋਕ ਕੇ ਪਿੱਛੋਂ ਨਿਕਲ ਕੇ ਕੁਝ ਅੱਗੇ ਫਾਰਵਰਡ ਹੋ ਕੇ ਨਿਕਲ ਗਏ ਉੱਥੇ ਹੀ ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚੇ ਇਸ ਘਟਨਾ ਨੂੰ ਲੈ ਕੇ ਐਸਐਸਪੀ ਅਮਨੀਤ ਕੌਂਡਲ ਨੇ ਡੀਐਸਪੀ ਰਾਜੇਸ਼ ਕੁਮਾਰ ਨੂੰ ਮੌਕੇ ਤੇ ਭੇਜਿਆ ਤੇ ਸਾਰਾ ਇਲਾਕਾ ਸੀਲ ਕਰ ਦਿੱਤਾ ਗਿਆ ਅੱਜ ਇਹ ਰਾਉਂਡ 12:30 ਦੇ ਕਰੀਬ ਸਾਨੂੰ ਇਨਫੋਰਮੇਸ਼ਨ ਆਈ ਸੀਗੀ ਕਿ ਜੀਟੀ ਰੋਡ ਖੰਨਾ ਜਿਹੜਾ ਸਾਡਾ ਹਾਈਵੇ ਉੱਥੇ ਔਇਲ ਟੈਂਕਰ ਜਾ ਰਿਹਾ ਸੀਗਾ ਉਹਦੀ ਡਿਵਾਈਡਰ ਤੇ ਹੀ ਜੋ ਇਨੀਸ਼ੀਅਲ ਇਨਫੋਰਮੇਸ਼ਨ ਹੈ ਡਿਵਾਈਡਰ ਸਾਈਡ ਤੇ ਹੀ ਟੱਚ ਹੋਈ ਹੈ ਉਹਦੇ ਟੈਂਕਰ ਤੇ ਉਸ ਕਰਕੇ ਉਹਦੇ ਪੂਰੇ ਆਇਲ ਟੈਂਕਰ ਨੂੰ ਹੀ ਅੱਗ ਲੱਗ ਗਈ ਸੀ ਮਤਲਬ ਕਿਸੇ ਨਾਲ ਕੋਲੀਜਨ ਨਹੀਂ ਹੈ ਜੋ ਇਨਫੋਰਮੇਸ਼ਨ ਆਈ ਹੈ ਤੇ ਉਸ ਕਰਕੇ ਕਿਉਂਕਿ ਇਟ ਵਾਸ ਫਿਲਡ ਵਿਦ ਆਇਲ ਤੇ ਇਮੀਡੀਏਟਲੀ ਉਹਦੇ ਫਲੇਮਸ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਹੈ ਕਿ ਇਟ ਵੈਂਟ ਅਪ ਇਨ ਫਲੇਮਸ ਬਟ ਸਾਡੀ ਜਿਹੜੀ ਸਿਵਲ ਔਰ ਪੁਲਿਸ ਐਡਮਿਨਿਸਟ੍ਰੇਸ਼ਨ ਹੈ ਅਸੀਂ ਇਮੀਡੀਏਟਲੀ ਐਕਟ ਅਪਨ ਕਰਕੇ ਫਾਇਰ ਟੈਂਡਰਸ ਵੀ ਬੁਲਾ ਲਏ ਸੀਗੇ ਲੱਕੀਲੀ बिकॉज ਮੰਡੀ ਕੋ ਬਿੰਗੜ ਵੀ ਨਾਲੀ ਆ ਖੰਨਾ ਦੇ ਔਰ ਇੱਥੇ ਸਾਡੇ ਲੋਕਲੀ ਫਾਇਰ ਟੈਂਡਰਸ ਹੈ ਤੇ ਚਾਰ ਤੋਂ ਪੰਜ ਫਾਇਰ ਟੈਂਡਰਸ ਇਮੀਡੀਏਟਲੀ ਪਹੁੰਚ ਗਏ ਤੇ ਅ ਅੱਗ ਨੂੰ ਤੁਸੀਂ ਦੇਖ ਹੀ ਰਹੇ ਹੋ ਬਿਲਕੁਲ ਬੁਝਾ ਲਿਆ ਗਿਆ ਹੈਗਾ ਔਰ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੈ ਜਿਹੜਾ ਡਰਾਈਵਰ ਤੇ ਇੱਕ ਹੋਰ ਸੀਗਾ ਉਹ ਐਸ ਐਮਓ ਖੰਨਾ ਦੀ ਵਰਜਨ ਦੇ ਜੋ ਉਹਨਾਂ ਨੇ ਰਿਪੋਰਟ ਦਿੱਤੀ ਹੈ ਇੱਕ ਦੇ ਥੋੜੀ ਜੀ ਉਂਗਲ ਤੇ ਥੋੜੀ ਜੀ ਬਰਨ ਹੈਗਾ ਔਰ ਦੂਜੇ ਦੇ ਕੋਈ ਕੋਈ ਵੀ ਐਕਸਟਰਨਲ ਇੰਜਰੀ ਨਹੀਂ ਹੈ ਬੋਥ ਆ ਸਟੇਬਲ ਐਂਡ ਥੋੜੀ ਐਂਗਜ਼ਾਈਟੀ ਜ਼ਰੂਰ ਹੈ ਇਸ ਤਰ੍ਹਾਂ ਦੇ ਐਕਸੀਡੈਂਟ ਚ ਅਦਰਵਾਈਜ਼ ਕਿਸੇ ਦਾ ਵੀ ਕੋਈ ਜਾਨੀ ਮਾਲੀ ਨੁਕਸਾਨ ਨਹੀਂ ਹੈ ਟ੍ਰੈਫਿਕ ਡਾਇਵਰਟ ਹੋ ਗਿਆ ਹੈ ਬਿੰਗ ਹਾਈਵੇ ਥੋੜਾ ਬਹੁਤ ਇੱਥੇ ਇਨੀਸ਼ੀਅਲ ਜਾਮ ਲੱਗਿਆ ਸੀਗਾ ਪਬਲਿਕ ਨੂੰ ਵੀ ਮੂਵ ਬਾਹਰ ਸਾਈਡ ਤੇ ਕਰ ਦਿੱਤਾ ਗਿਆ ਸੀ ਸੋ ਥੈਂਕਫੁਲੀ एवरीथिंग ਇਜ਼ ਇਨ ਕੰਟਰੋਲ ਔਰ ਹੁਣ ਕ੍ਰੇਨ ਵਗੈਰਾ ਵੀ ਆ ਗਈ ਹੈ ਔਰ ਫਾਇਰ ਟੈਂਡਰਸ ਆਈ ਜਾ ਰਹੇ ਐਂਡ ਕੋਸ਼ਿਸ਼ ਕਰਾਂਗੇ ਕਿ ਜਲਦੀ ਤੋਂ ਜਲਦੀ ਇਹਨੂੰ ਕਲੀਅਰ ਕਰ ਦਈਏ ਮੈਨੂੰ ਪਤਾ ਲੱਗਿਆ ਕਿ ਕਿਸੇ ਜਗ੍ਹਾ ਦਾ ਟੈਂਕਰ ਸੀ ਹਾਂਜੀ ਕੰਪਨੀ ਜੀ ਹਲੇ ਤਾਂ ਬਿਲਕੁਲ ਹੀ ਚੁਲਸੀਆ ਪਿਆ ਹੈ ਬਟ ਸ਼ਾਇਦ ਮੰਡੀ ਕੁਪਿੰਗੜ ਦੀ ਤਰਫ ਜਾ ਰਿਹਾ ਸਿਕਾ ਤੇ ਮੈਡਮ ਪੈਟਰੋਲ ਸੀ ਜਾਂ ਡੀਜ਼ਲ ਸੀ ਗਏ ਜੀ ਇਟਸ ਟੂ ਇਨੀਸ਼ਲ ਫॉर ਮੀ ਟੂ ਟੈਲ ਪੋਜ਼ਿਟਿਵ ਗੱਲ ਇਹ ਹੈ ਕਿ ਜੀ ਕਾਬੂ ਪਾ ਲਿਆ ਹੈ ਤੇ ਕੋਈ ਜਾਨੀਮਾਲੀ ਨੁਕਸਾਨ ਨਹੀਂ ਪ੍ਰੋਵਾਈਡ ਕੀਤੀ ਜਾਉਗੀ ਕਿ ਬੰਦ ਕੀਤੀ ਗਈ ਹੈ। ਟ੍ਰੈਫਿਕ ਤਾਂ ਜੀ ਇਮੀਡੀਏਟਲੀ ਡਾਇਵਰਟ ਪਹਿਲਾਂ ਕਰਤੀ ਸੀ ਹੁਣ ਵੀ ਬੰਦ ਹੀ ਹੈਗੀ ਆ ਬਟ ਇਹ ਜਿਹੜੀ ਟੈਕਨੀਕਲ ਗੰਦਾ ਹੈ ਅਸੀਂ ਚੈੱਕ ਕਰ ਲੈਂਦੇ ਇਹਦਾ ਕੋਈ ਇਸ ਤਰ੍ਹਾਂ ਦਾ ਨੁਕਸਾਨ ਹੁੰਦਾ ਹੈ ਕਿ ਮੈਡਮ ਇੰਨੀ ਦੇਰ ਅੱਗ ਲੱਗੀ ਹੈਡਾਪੋਂ ਦੇ ਲੈਂਟਰ ਨੂੰ ਡੇਜ ਹੋ ਸਕਦਾ ਹੈ ਨੈਸ਼ਨਲ ਹਾਈਵੇ ਤੇ ਕੋਈ ਇਨਸਪੈਕਸ਼ਨ ਕਰਾਈ ਜਾਊਗੀ 80 ਜੀ ਜੂ ਜੇਵਲ ਜੀ ਡੈਫੀਨਿਟਲੀ ਕਰਾ ਲਾਂਗੇ ਤੁਹਾਡਾ ਵਧੀਆ ਸੁਜੈਸ਼ਨ ਹੈ ਅਸੀਂ ਉਹਨਾਂ ਨੂੰ ਬੁਲਾ ਲਾਂਗੇ ਮਿਲੀ ਜਾਣਕਾਰੀ ਮੁਤਾਬਕ ਟੈਂਕਰ ਨੂੰ ਅੱਗ ਲੱਗਣ ਦੇ ਕਾਰਨਾਂ ਦਾ ਹਾਲੇ ਕੁਝ ਵੀ ਪਤਾ ਨਹੀਂ ਲੱਗ ਸਕਿਆ ਫਿਲਹਾਲ ਇਸ ਹਾਦਸੇ ਦੇ ਵਿੱਚ ਕਿਸੇ ਵੀ ਆ ਰਿਹਾ ਹੈ ਹਕੀਕਤ ਟੀਵੀ ਪੰਜਾਬੀ ਲਈ ਖੰਨਾ ਤੋਂ ਰਵਿੰਦਰ ਢਿੱਲੋਂ ਦੀ ਰਿਪੋਰਟ